ਪੀ ਕੇ ਮਰਾਂਗੇ, ਕੁਲਦੀਪ ਦੇ ਬਦੇ ਲੱਗਾਂਗੇ। ਸਾਡਾ ਹੱਕ ਚਾਹੀਦਾ ਸਾਨੂੰ। ਪੰਜ ਸਾਲ ਹੋ ਗਏ ਠੇਕਾ ਖਾਈ ਜਾਂਦਾ ਹੈ। ਧਮਕੀਆਂ ਦਿੰਦਾ ਸਾਨੂੰ ਆ ਕੇ ਦਿਨੇ ਰਾਤ।
ਆਪਣਾ ਨਾਮ ਅਮਰੀਕ ਸਿੰਘ ਹੈ ਜੀ, ਪਿੰਡ ਭਗਤਪੁਰੇ ਤੋਂ। ਅਸੀਂ ਜਗ੍ਹਾ ਲਈ ਸੀ ਘਰ ਪਾਉਣ ਵਾਸਤੇ ਜੀ। ਇੱਕ ਇੱਕ ਰੁਪਿਆ ਦਿਹਾੜੀ ਮਿਹਨਤਾਂ ਕਰਕੇ, ਰਾਤਾਂ ਨੂੰ ਜਾ ਕੇ ਇਕੱਠਾ ਕਰਕੇ ਅਸੀਂ ਕੁਲਦੀਪ ਨੂੰ ਤੇ ਕਾਲੇ ਡਾਕਟਰ ਨੂੰ ਦਿੱਤਾ ਜੀ, ਜਿਹਦੇ ਕਰਕੇ ਉੱਤੇ ਸਾਡਾ ਕਬਜ਼ਾ ਵੀ ਹੈਗਾ ਚਾਰ ਪੰਜ ਸਾਲਾਂ ਦਾ। ਹੁਣ ਉਹ ਬੰਦੇ ਸਾਨੂੰ ਤਗੜੇ ਆ, ਪਰੇਸ਼ਾਨ ਕਰਦੇ ਆ ਵੀ ਤੁਹਾਡਾ ਜੁੱਲੀ ਬਿਸਤਰ ਚੱਕ ਕੇ ਇੱਥੋਂ ਬਾਹਰ ਮਾਰਾਂਗੇ, ਤੁਹਾਡੀ ਜਗ੍ਹਾ ਤੁਹਾਨੂੰ ਪਿੱਛੇ ਦੇਵਾਂਗੇ। ਜਿੱਥੇ ਕਿ ਅਸੀਂ ਬੱਤੀ ਲੱਖ ਦੇ ਹਿਸਾਬ ਨੂੰ ਕਿੱਲਾ ਲਿਆ ਸੀ ਉਹਨਾਂ ਤੋਂ ਹੀ ਮੂਹਰੇ ਫਰੰਟ ਦੇ ਉੱਤੇ। ਜਦੋਂ ਅਸੀਂ ਲਈ ਆ ਜਗ੍ਹਾ, ਉਦੋਂ ਕਾਲੇ ਨੇ ਸਾਨੂੰ ਇਹੀ ਗੱਲ ਕਹੀ ਆ ਵੀ ਤੁਹਾਡੀ ਫਰੰਟ ਤੇ ਜਗ੍ਹਾ ਜੀ। ਅੱਜ ਸਾਡਾ ਸਮਾਨ ਚੱਕ ਕੇ ਬਾਹਰ ਸਿੱਟਣ ਨੂੰ ਫਿਰਦੇ ਜੀ। ਅਸੀਂ ਘਰ ਪਾਉਣ ਤੋਂ ਬਹੁਤ ਤੰਗ ਆ ਜੀ। ਘਰ ਦੇ ਵਿੱਚ ਸਾਡੇ ਆ ਕੇ ਦੇਖਿਆ ਜਾਵੇ ਵੀ ਅਸੀਂ ਬਹੁਤ ਪਰੇਸ਼ਾਨ ਆ। ਇੱਕ ਪਿਓ ਦੇ ਪੰਜ ਪੁੱਤਰਾਂ ਜੀ, ਇੱਕੋ ਹੀ ਕਮਰੇ 'ਚ ਰਹਿੰਦੇ ਆ। ਬਾਪੂ ਜੀ ਨੇ, ਉਹ ਵੀ ਬਹੁਤ ਔ- ਔਖੇ ਪਰੇਸ਼ਾਨ ਰਹਿੰਦੇ ਨੇ ਜੀ। ਇਸ
ਕਿੰਨੇ ਬੰਦੇ ਪਾਣੀ ਦੀ ਟੈਂਕੀ ਚੜੇ ਹੈਗੇ ਆ?
ਅਸੀਂ ਅੱਜ ਦਸ ਬੰਦੇ, ਨੌਂ ਬੰਦੇ ਆ ਜੀ। ਹੁਣ ਅਸੀਂ ਇੱਥੋਂ ਆਤਮ ਹੱਤਿਆ ਕਰਕੇ ਮਰਾਂਗੇ ਜੇ ਸਾਡੀ ਕੋਈ ਨਾ ਸੁਣਵਾਈ ਹੋਈ। ਸਾਡੀ ਸਾਰਿਆਂ ਅੱਗੇ ਇਹੀ ਮੰਗ ਹੈ ਜੀ, ਸਾਡਾ ਮਸਲਾ ਹੱਲ ਕੀਤਾ ਜਾਵੇ, ਸਾਨੂੰ ਸਾਡੇ ਗਰੀਬਾਂ ਦਾ ਹੱਕ ਦਿੱਤਾ ਜਾਵੇ, ਜੋ ਕਿ ਅਸੀਂ ਇੱਕ ਇੱਕ ਰੁਪਿਆ ਜੋੜ ਕੇ ਆਪਦੀ ਜਗ੍ਹਾ ਲਈ ਸੀ। ਉਹ ਜਗ੍ਹਾ ਤੇ ਹੁਣ ਸਾਡਾ ਕਬਜ਼ਾ ਵੀ ਹੈਗਾ ਜੀ। ਉਹ ਬੰਦੇ ਕਹਿੰਦੇ ਆ ਵੀ ਤੁਹਾਡਾ ਕਬਜ਼ਾ ਇੱਥੇ ਰਹਿਣ ਨਹੀਂ ਦੇਣਾ, ਤੁਹਾਡਾ ਜੁੱਲੀ ਬਿਸਤਰ ਚੱਕ ਕੇ ਅਸੀਂ ਇੱਥੋਂ ਬਾਹਰ ਮਾਰਾਂਗੇ।
ਅਸੀਂ ਮੱਚ ਕੇ ਮਰਾਂਗੇ, ਪੈਟਰੋਲ ਲਈ ਬੈਠੇ ਆ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਕੱਲ੍ਹ ਐਸਐਸਪੀ ਦੇ ਅੱਗੇ ਕੋਈ ਸੁਣਵਾਈ ਨਹੀਂ ਹੋਈ, ਥਾਣੇ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਤਕੜੇ ਦੀ ਸੁਣਵਾਈ ਹੋ ਰਹੀ ਹੈ, ਮਾੜੇ ਦੀ ਕਿਉਂ ਨਹੀਂ ਹੋ ਰਹੀ? ਕਿਉਂ ਜੀ ਇਹਨਾਂ ਇਸ ਪੰਜਾਬ ਦੇ ਵਿੱਚ ਗੰਦ ਫੈਲ ਰਿਹਾ?
ਮੇਰਾ ਨਾਮ ਕਾਲਾ ਸਿੰਘ ਹੈ ਜੀ।
ਮਾਮਲਾ ਕੀ ਹੈ ਜਿਹੜਾ ਪਾਣੀ ਦੀ ਟੈਂਕੀ ਚੜ੍ਹੇ?
ਇਹ ਜੀ ਮੈਂ ਚ- ਦੋ ਕਨਾਲਾਂ ਦੋ ਵਿਸਵੇ ਇੱਕ ਲਏ ਹੋਇਆ, ਦੋ ਅ, ਦੋ ਕਨਾਲਾਂ ਦੋ ਵਿਸਵੇ ਇੱਕ ਹੈ, ਚਾਰ ਕਿੱਲੇ ਦੋ ਵਿਸਵੇ ਆ ਜੀ।
ਹੱਕ ਦਵਾਇਆ ਜਾਵੇ।
ਕੁਲਦੀਪ ਸਿੰਘ ਡਾਕਟਰ ਸਾਡਾ ਹੱਕ ਦੱਬੀ ਬੈਠਾ ਜੀ।
ਹੱਕ ਦੱਬ ਲਿਆ ਗਰੀਬਾਂ ਦਾ ਜੀ।
ਘਰ ਪਾਉਣ ਨੂੰ ਜਗ੍ਹਾ ਦੇ
ਬੈਠਾ ਜੀ। ਸਾਡੇ ਹੱਕ ਦਿੱਤੇ ਜਾਣ, ਸਾਡੀ ਜਗ੍ਹਾ 'ਤੇ ਘਰ ਪਾਏ ਜਾਣਗੇ।
ਹੈਗਾ ਪਾਣੀ ਦੀ ਟੈਂਕੀ ਤੇ ਕਿੰਨੇ ਬੰਦੇ ਚੜੇ ਹੈਗੇ?
ਸਰ, ਪੰਜ ਸੱਤ ਬੰਦੇ ਸਾਡੇ ਖੜੇ ਚੜੇ ਆ ਜੀ। ਨਾ ਕੋਈ ਇਨਸਾਫ ਮਿਲਿਆ, ਅਸੀਂ ਤੇ ਮਰਾਂਗੇ ਜੀ। ਸੱਤ ਗੱਲ ਸਿੱਧੀ ਹੈ ਜੀ।
ਮਸਲਾ ਕੀ ਹੈ ਅਸਲ ਵਿੱਚ?
ਮਸਲਾ ਚਾਰ ਕਨਾਲਾ ਦੋ ਮਰਲਿਆਂ ਦਾ ਜੀ। ਮਾਲਕ ਸਾਨੂੰ ਕਬਜ਼ਾ ਦੇ ਚੁੱਕਿਆ ਜੀ। ਹੁਣ ਕੁਲਦੀਪ ਡਾਕਟਰ ਸਾਡੇ ਨਾਲ ਧੱਕਾ ਕਰ ਰਿਹਾ ਸਰੇਆਮ ਜੀ। ਔਰ ਮੈਂ ਕੁੱਟ-ਕੁੱਟ ਭਜਾਊਂ ਤੁਹਾਨੂੰ ਸਾਰਿਆਂ ਨੂੰ ਉੱਥੋਂ ਜੀ, ਧੱਕਾ ਕਰ ਰਿਹਾ ਜੀ।
ਕਿੰਨੇ ਬੰਦੇ ਪਾਣੀ ਦੀ ਟੈਂਕੀ ਤੇ ਚੜੇ ਹੈਗੇ ਆ?
ਸਰ, ਪੰਜ ਸੱਤ ਬੰਦੇ ਆ ਸਾਡੇ ਚੜੇ ਹੋਏ ਜੀ।
ਕਦੋਂ ਦਾ ਮਸਲਾ ਚੱਲ ਰਿਹਾ ਹੈਗਾ, ਕਦੋਂ ਦੇ?
ਸਰ, ਚਾਰ ਸਾਲ ਦੀ ਖਰੀਦ ਹੈ ਜੀ ਸਾਡੀ ਜੀ। ਚਾਰ ਸਾਲਾਂ ਦੀ ਸਾਡਾ ਕਬਜ਼ਾ ਹੈ ਜੀ ਤੇ ਹੁਣ ਧੱਕੇ ਨਾਲ ਉਹ ਕਰੀ ਜਾਂਦਾ ਜੀ।
ਅਹ ਕਿੰਨੇ ਅਹ, ਹੁਣ ਕਬਜ਼ਾ ਕਿਹਦੇ ਕੋਲੇ ਹੈ ਜੀ ਉਹ?
ਕਬਜ਼ਾ ਸਾਡੇ ਸਾਡੇ ਕੋਲ ਹੀ ਹੈ ਜੀ।
ਮੰਗ ਕੀ ਕਰਦੇ ਹੈਗੇ ਹੋ?
ਮੰਗ ਸਰ ਇਹੀ ਹੈ, ਸਾਡੀ ਇਨਸਾਫ ਦਵਾਇਆ ਜਾਵੇ ਜੀ। ਤੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਸੁਣ ਨਹੀਂ ਰਹੀ ਜੀ। ਉਹ ਉਹਦੀ ਮਸਲਾ ਕਰ ਪੈਸੇ ਲੈ ਕੇ ਉਧਰ ਹੋ ਜਾਂਦੇ ਜੀ।
ਕੀ ਨਾਮ ਹੈ ਤੁਹਾਡਾ?
ਸਾਡਾ ਸਿੰਦਾ ਸਿੰਘ ਹੈ ਜੀ।
ਅਮਰੀਕ ਰਾਮ ਹੈ ਜੀ।
ਕੀ ਕਹਿਣਾ ਚਾਹੁੰਦੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਇੱਕ ਹੱਕ ਦਵਾਇਆ ਜਾਵੇ। ਜਿਹੜੇ ਸਾਡੇ ਪਾਣੀ ਦੇ ਟੈਂਕੀ ਤੇ ਚੜ੍ਹਿਆ, ਜੇ ਤਾਂ ਸਾਡਾ ਸਾਥ ਮਿਲ ਗਿਆ ਠੀਕ ਹੈ, ਨਹੀਂ ਤਾਂ ਜੀ ਉੱਥੇ ਹੀ ਮਰਨਗੇ ਉਹ, ਠੀਕ ਹੈ। ਇਹ ਸਾ ਮਸਲਾ ਜੀ ਸਾਡਾ ਜ਼ਮੀਨ ਦਾ ਜੀ।
ਮਸਲਾ ਕੀ ਹੈ ਅਸਲ ਵਿੱਚ?
ਸਾਡੇ ਕੋਲੇ ਅੱਧਾ ਕਿੱਲਾ ਦੋ ਮਰਲੇ ਹੈ ਜੀ, ਠੀਕ ਹੈ। ਸਾਡੇ ਕੋਲ ਚਾਰ ਸਾਲ ਹੋ ਗਏ, ਸਾਨੂੰ ਕੁਲਦੀਪ ਸਾਹਿਬ ਕੋਈ ਰਾਹ ਨਹੀਂ ਦੇ ਰਿਹਾ। ਕੱਲ੍ਹ ਡੀ ਐਫ ਸੀ ਦੇ ਵੀ ਗਏ ਜੀ, ਉਹਨਾਂ ਨੇ ਕੋਈ ਸਾਨੂੰ ਗੱਲਬਾਤ ਕੁਛ ਨਹੀਂ ਦੱਸਿਆ ਜੀ। ਅਸੀਂ ਸਾਰਾ ਕੁਛ ਨੂੰ ਜ਼ੋਰ ਲਾ ਰਹੇ, ਪ੍ਰਸ਼ਾਸਨ ਸਾਡੀ ਮਦਦ ਨਹੀਂ ਕਰ ਰਿਹਾ। ਜਿਸ ਵਜ੍ਹਾ ਨਾਲ ਘੱਟੋ ਘੱਟ ਅਸੀਂ ਜੀ ਵੀਹ ਵਾਰੀ ਥਾਣੇ ਜਾਏ, ਸਾਡਾ ਕੁਛ ਮਸਲੇ ਦਾ ਹੱਲ ਨਹੀਂ ਬਣ ਰਿਹਾ ਜੀ। ਇਸੇ ਕਰਕੇ ਸਾਡਾ ਮਸਲੇ ਦਾ ਜੀ ਹੱਲ ਕਰਿਆ ਜਾਵੇ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਸਰਕਾਰ ਮੂਹਰੇ ਵੀ ਸਾਡਾ ਮਸਲੇ ਦਾ ਇਹ ਹੱਲ ਕਰਿਆ ਜਾਵੇ, ਨਹੀਂ ਤਾਂ ਸਾਡਾ ਪ੍ਰਸ਼ਾਸਨ ਦੀ ਦੇਖੋ ਟੈਂਕੀ ਦੇ ਬੰਦੇ ਚੜ੍ਹਿਆ, ਦਸ ਪੰਦਰਾਂ ਬੰਦੇ ਚੜ੍ਹੇ, ਨਹੀਂ ਤਾਂ ਉੱਥੇ ਉਹ ਮਰਨਗੇ ਜੀ ਪੈਟਰੋਲ ਲਾ ਕੇ। ਠੀਕ ਹੈ ਜੀ। ਅਮਰੀਕ ਰਾਮ ਹੈ ਜੀ।
ਤੀਜੀ, ਹਾਂ, ਅੱਛਾ, ਦੂਜੀ ਤੀਜੀ ਪੌੜੀ ਤੇ ਜਾ ਕੇ ਪੈਣਾ ਲੱਤਾਂ ਕੰਮਾਂ ਲੱਗ ਜਾਂਦੀਆਂ।
ਇੱਕ ਵਿਚਾਰਾ ਨੌਕਰ ਢਿੱਲਾ ਯਾਰ।
ਹਾਂਜੀ, ਅਹ ਕੀ ਗੱਲ ਹੋਈ ਆ ਜਿਹੜਾ ਤੁਸੀਂ ਅੱਜ ਸਪਰੇਅ ਦੀਆਂ ਸ਼ੀਸ਼ੀਆਂ ਲੈ ਕੇ ਮਤਲਬ ਆਪਣੀ ਜਾਨ ਦੇਣ ਲਈ ਤੁਲੇ ਪਏ ਹੋ?
ਆ ਜੀ ਅਸੀਂ ਚਾਰ ਕਨਾਲਾਂ ਦੋ ਮਰਲੇ ਥਾਂ ਲਿਆ ਸੀਗਾ ਕਾਲੇ ਤੋਂ, ਸ਼ੇਰੀ ਦਾ ਪੋਤਾ ਕਾਲਾ, ਉਹ ਤੋਂ ਅਸੀਂ ਲਿਆ ਸੀਗਾ, ਘਰਾਂ ਵਾਸਤੇ ਥਾਂ ਲਿਆ ਸੀਗਾ। ਉਹਨੇ ਸਾਨੂੰ ਕਬਜ਼ਾ ਵੀ ਦੇਤਾ, ਥਾਂ ਵੀ ਦੇਤਾ, ਉਹਨੇ ਸਾਰਾ ਕੁਝ ਦੇਤਾ। ਅਸੀਂ ਆਪਦਾ ਵਾਹੁਣ ਬੀਜਣ ਲੱਗ ਗਏ, ਕੱਖ ਪੱਠਾ ਬੀਜਣ ਲੱਗ ਗਏ। ਸਾਡੇ ਕੋਲੋਂ ਕੁਲਦੀਪ ਡਾਕਟਰ ਸਰਕਾਰੀ ਜਿਹੜਾ, ਉਹਨੇ ਲੈ ਲਿਆ ਠੇਕੇ ਤੇ, ਕਹਿੰਦੇ ਅਸੀਂ ਵਾਹਣ ਬੀਜਿਆ ਕਰਾਂਗੇ। ਅਸੀਂ ਉਹ ਸਾਥੋਂ ਠੇਕਾ ਲੈਂਦਾ ਰਿਹਾ, ਠੇਕਾ ਪੰਜ ਸਾਲ ਦਾ ਉਹ ਆਪ ਹੀ ਖਾਂਦਾ ਰਿਹਾ, ਸਾਨੂੰ ਠੇਕਾ ਨਹੀਂ ਉਹਨੇ ਦਿੱਤਾ। ਉਹ ਠੇਕਾ ਲੈਂਦਾ ਲੈਂਦਾ ਹੁਣ ਉਹਨੇ ਕਬਜ਼ਾ ਕਰ ਲਿਆ ਸਾਡੇ ਤੇ, ਹੁਣ ਥਾਂ ਤੇ ਕਬਜ਼ਾ ਕਰ ਲਿਆ, ਹੁਣ ਉਹ ਸਾਨੂੰ ਥਾਂ ਨਹੀਂ ਦੇ ਰਿਹਾ। ਅਸੀਂ ਦਿਹਾੜੀਆਂ ਮਿਹਨਤਾਂ ਕਰੀਆਂ ਨੇ, ਦਿਹਾੜੀ ਮਿਹਨਤ ਕਰਕੇ ਅਸੀਂ ਫੇਰ ਘਰਾਂ ਵਾਸਤੇ ਥਾਂ ਲਿਆ ਹੋਇਆ। ਬੰਦੇ ਸਾਡੇ ਸੀਰੀ ਲੱਗਦੇ ਨੇ, ਸੀਰੀ ਲੱਗ ਕੇ ਅਸੀਂ ਫੇਰ ਆ ਬੱਤੀ ਲੱਖ ਨੂੰ ਕਿੱਲਾ ਲਿਆ ਹੋਇਆ ਜੀ। ਇਹ ਦੂਜੇ ਜਿਹੜਾ ਉਹ ਉਹਨੇ ਕੁਲਦੀਪ ਡਾਕਟਰ ਨੇ ਲਿਆ, ਉਹਨੇ ਚੌਵੀ ਲੱਖ ਨੂੰ ਲਿਆ, ਅਸੀਂ ਬੱਤੀ ਲੱਖ ਨੂੰ ਲਿਆ ਜੀ।
ਹੱਕ ਜ਼ਰੂਰ ਮਿਲਣਾ ਚਾਹੀਦਾ।
ਇਹ ਸਾਡਾ ਹੱਕ ਮਿਲਣਾ ਚਾਹੀਦਾ ਜੀ। ਜੇ ਸਾਡਾ ਹੱਕ ਨਾ ਮਿਲਿਆ, ਅਸੀਂ ਸਪਰੇਅ ਵੀ ਪੀਵਾਂਗੇ, ਅਸੀਂ ਟੈਂਕੀ ਤੋਂ ਚੜ੍ਹ ਕੇ ਥੱਲੇ ਡਿੱਗਾਂਗੇ, ਅਸੀਂ ਤੇਲ ਡੋਲ ਕੇ ਅੱਗ ਵੀ ਲਾਵਾਂਗੇ। ਅਸੀਂ ਕੁਲਦੀਪ ਦੇ ਬਦੇ ਲੱਗਾਂਗੇ ਵੀ ਕੁਲਦੀਪ ਸਰਕਾਰੀ ਡਾਕਟਰ ਹੈ ਜਿਹੜਾ। ਇਹ ਅਸੀਂ ਆਪ ਦਾ ਸਾਡਾ ਹੱਕ ਮਿਲਣਾ ਚਾਹੀਦਾ, ਇਹ ਸਾਡਾ ਸਾਨੂੰ ਪ੍ਰਸ਼ਾਸਨ ਮਿਲਣਾ ਚਾਹੀਦਾ ਜੀ। ਜੇ ਸਾਨੂੰ ਨਾ ਮਿਲਿਆ, ਕੁਲਦੀਪ ਪੈਸੇ ਵਾਲਾ ਬੰਦਾ, ਅਸੀਂ ਗਰੀਬ ਬੰਦੇ ਦਿਹਾੜੀ ਮਿਹਨਤ ਕਰਕੇ ਅਸੀਂ ਲਿਆ ਹੋਇਆ। ਜੇ ਸਾਨੂੰ ਇਹ ਨਾ ਮਿਲਿਆ, ਅਸੀਂ ਟੈਂਕੀ ਤੇ ਚੜ੍ਹ ਕੇ, ਸਾਡਾ ਜੀ ਜ਼ਿੰਮੇਦਾਰ ਕੁਲਦੀਪ ਹੈ ਜਾਂ ਪੁਲਿਸ ਮੁਲਾਜ਼ਮ ਹੈ, ਹੋਰ ਸਾਡਾ ਕੋਈ ਨਹੀਂ। ਸਾਨੂੰ ਇਹ ਇਨਸਾਫ ਹੋਣਾ ਚਾਹੀਦਾ। ਕੁਲਦੀਪ ਨੇ ਜੀ ਬੰਦੇ ਛੱਡੇ ਹੋਏ ਨੇ, ਸਾਨੂੰ ਰਾਹ ਗਲੀ ਵੀ ਘੇਰਦੇ ਨੇ। ਜੇ ਸਾਡਾ ਕੋਈ ਵੀ ਬੰਦਾ ਜਾਂ ਬੱਚਾ ਜੇ ਕਿਸੇ ਨੂੰ ਕਹਿ ਗਿਆ ਕੋਈ, ਤੇ ਕੁਲਦੀਪ ਜ਼ਿੰਮੇਦਾਰ। ਇਨਸਾਫ ਮਿਲਿਆ ਸਾਨੂੰ, ਅਸੀਂ ਟੈਂਕੀ ਤੇ ਚੜੇ ਹੋਏ ਇਹ ਬੰਦੇ ਮਾਰਨਗੇ। ਇਹ ਟੈਂਕੀ ਤੇ ਇਨਸਾਫ ਜਿਹੜਾ ਅਸੀਂ ਲੈ ਕੇ ਉਤਰਾਂਗੇ। ਪਹਿਲਾਂ ਤਾਂ ਸਾਡਾ ਕੋਈ ਨਹੀਂ ਸੁਣਦਾ ਸੀਗਾ, ਅੱਜ ਟੈਂਕੀ ਤੇ ਬੰਦੇ ਚੜ ਗਏ, ਅੱਜ ਸਾਰੇ ਭੱਜ ਲਿਆ। ਅੱਜ ਕਾਹਦੀ ਕਿਹੜੀ ਗੱਲੋਂ ਭੱਜੇ ਆ? ਅੱਜ ਹੀ ਗਰੀਬਾਂ ਦਾ ਹੱਕ ਜਿਹੜਾ ਖਾਈ ਜਾਂਦੇ ਨੇ। ਆ ਗਰੀਬਾਂ ਦਾ ਇਨਸਾਫ ਮਿਲਣਾ ਚਾਹੀਦਾ ਹੈਗਾ। ਇਹ ਸਾਨੂੰ ਸਾਡਾ ਹੱਕ ਜ਼ਰੂਰ ਦਿਵਾਓ ਜੀ।